ਆਪ ਜੀ ਦਾ ਸਾਰਿਆਂ ਦਾ Punjabi Visha ਚੈਨਲ ਉੱਤੇ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਦੀ ਕਵਿਤਾ ਅਗਿਉਂ ਅੱਗੇ ਚੱਲਣਾ ਬਾਰੇ ਪੜ੍ਹਾਂਗੇ। ਇਸ ਕਵਿਤਾ ਤੇ ਇਹਨਾਂ ਸਤਰਾਂ, ਕਵਿਤਾ ਦੀਆਂ ਸਤਰਾਂ ਵਿੱਚ ਕਵੀ ਨੇ ਆਪਣੀ ਅੱਗੇ ਤੋਂ ਅੱਗੇ ਵਧਦੇ ਚੱਲਣ ਦੀ ਭਾਵਨਾ ਨੂੰ ਅੰਕਿਤ ਕੀਤਾ ਹੈ। ਅਸਾਂ ਤਾਂ ਹੁਣ ਅਗਿਉਂ ਅੱਗੇ ਚੱਲਣਾ, ਅਸਾਂ ਨਾ ਹੁਣ ਕਿਸੇ ਪੜਾਅ ਢਲਣਾ। ਰਿਹਾ ਨਾ ਜਦ ਲਾਂਭ ਚਾਂਭ ਤੱਕਣਾ, ਸਾਨੂੰ ਕੀ ਫਿਰ ਸੋਨ ਮ੍ਰਿਗਾਂ ਛਲਣਾ। ਅਸਾਂ ਤਾਂ ਸੱਤੇ ਸਾਗਰ ਟੱਪ ਜਾਣਾ, ਅਸਾਂ ਤਾਂ ਪੈਰੀਂ ਤਾਰਿਆਂ ਨੂੰ ਮੱਲਣਾ। ਕਵੀ ਕਹਿੰਦਾ ਹੈ ਕਿ ਅਸੀਂ ਤਾਂ ਹੁਣ ਅੱਗੇ ਹੀ ਅੱਗੇ ਚੱਲਦੇ ਜਾਣਾ ਹੈ। ਅਸੀਂ ਹੁਣ ਕਿਸੇ ਥਾਂ ਪੜਾਅ ਕੀਤੇ ਬਿਨਾਂ ਅੱਗੇ ਚੱਲਦੇ ਜਾਣਾ ਹੈ। ਅਸੀਂ ਹੁਣ ਜਦ ਇੱਧਰ ਉੱਧਰ ਤੱਕਣਾ ਹੀ ਨਹੀਂ, ਸਾਨੂੰ ਤਾਂ ਸੋਨੇ ਦੇ ਹਿਰਨ ਵੀ ਰਸਤੇ ਤੋਂ ਨਹੀਂ ਭਟਕਾ ਸਕਦੇ। ਅਸੀਂ ਤਾਂ ਆਪਣੇ ਕਦਮਾਂ ਨਾਲ ਸੱਤਾਂ ਮਹਾਸਾਗਰਾਂ ਨੂੰ ਪਾਰ ਕਰ ਜਾਣਾ ਹੈ ਤੇ ਤਾਰਿਆਂ ਨੂੰ ਪੈਰਾਂ ਹੇਠ ਮਲ ਸੁੱਟਣਾ ਹੈ। ਅਸਾਂ ਤਾਂ ਅਜੇ ਹੋਰ ਉਤਾਂਹ ਚੜ੍ਹਨਾ, ਅਸਾਂ ਤਾਂ ਸੀਨਾ ਗਗਨਾਂ ਦਾ ਸਲਣਾ। ਅਸਾਂ ਤਾਂ ਲਾ ਪਿਆਰ ਖੰਭ ਉੱਡਣਾ, ਸਾਨੂੰ ਕੀ ਇਸ ਧਰਤ ਅੰਬਰ ਵਲਣਾ। ਅਸਾਂ ਨਹੀਂ ਹੁਣ ਹੋਣੀਆਂ ਤੋਂ ਰੁਕਣਾ, ਸਾਨੂੰ ਕੀ ਇਸ ਲੋਕ ਲਾਜ ਨੂੰ ਠੱਲਣਾ। ਕਵੀ ਕਹਿੰਦਾ ਹੈ ਕਿ ਅਸੀਂ ਤਾਂ ਅਜੇ ਤਾਰਿਆਂ ਤੋਂ ਵੀ ਹੋਰ ਅੱਗੇ ਜਾਣਾ ਹੈ ਤੇ ਇਸ ਪ੍ਰਕਾਰ ਅਸੀਂ ਅਸਮਾਨਾਂ ਦੇ ਸੀਨੇ ਵਿੱਚ ਛੇਕ ਕਰਨਾ ਹੈ। ਅਸੀਂ ਪਿਆਰ ਦੇ ਖੰਭ ਲਾ ਉੱਡਣਾ ਹੈ ਤੇ ਸਾਡੀ ਇਸ ਉਡਾਰੀ ਨੂੰ ਧਰਤੀ ਤੇ ਆਕਾਸ਼ ਵੀ ਨਹੀਂ ਰੋਕ ਸਕਦੇ। ਅਸੀਂ ਦਿਸ ਹੱਦੇ ਚੀਰ ਕੇ ਅੱਗੇ ਵਧਦੇ ਜਾਣਾ ਹੈ। ਅਸੀਂ ਆਪਣੇ ਰਸਤੇ ਉੱਪਰ ਤੁਰਦਿਆਂ ਆਫਤਾਂ ਦੇ ਰੋਕਿਆਂ ਵੀ ਨਹੀਂ ਰੁਕਣਾ ਤੇ ਨਾ ਹੀ ਸਾਨੂੰ ਆਪਣੀ ਧੁਨ ਨਾਲ ਅੱਗੇ ਵਧਣ ਤੋਂ ਲੋਕ ਲਾਜ ਰੋਕ ਸਕਦੀ ਹੈ। ਅਜੇ ਤਾਂ ਇੱਕੋ ਚਿਣਗ ਲੱਗੀ ਸਾਨੂੰ, ਅਜੇ ਤਾਂ ਅਸਾਂ ਭਾਂਬੜ ਬਲ ਬਲਣਾ। ਅਜੇ ਤਾਂ ਇੱਕੋ ਬੂੰਦ ਮਿਲੀ ਸਾਨੂੰ, ਅਜੇ ਤਾਂ ਅਸਾਂ ਪਿਆਲਿਆਂ ਤੇ ਪਲਣਾ। ਅਸਾਂ ਤੇ ਹੁਣ ਅਗਿਉਂ ਅੱਗੇ ਚੱਲਣਾ, ਅਸਾਂ ਨਾ ਹੁਣ ਕਿਸੇ ਪੜਾਅ ਢਲਣਾ। ਕਵੀ ਕਹਿੰਦਾ ਹੈ, ਅਜੇ ਤਾਂ ਸਾਨੂੰ ਅੱਗੇ ਵਧਣ ਦੀ ਇੱਕ ਹੀ ਚਿਣਗ ਲੱਗੀ ਹੈ। ਅਜੇ ਤਾਂ ਅਸੀਂ ਇਸ ਚਿਣਗ ਨਾਲ ਭਾਂਬੜ ਬਣ ਕੇ ਬਲਣਾ ਹੈ। ਅਜੇ ਤਾਂ ਸਾਨੂੰ ਅੱਗੇ ਵਧਣ ਦੀ ਲਗਨ ਦੀ ਇੱਕੋ ਬੂੰਦ ਹੀ ਮਿਲੀ ਹੈ। ਅਜੇ ਤਾਂ ਅਸੀਂ ਇਸ ਸ਼ੌਕ ਦੇ ਪਿਆਲੇ ਭਰ ਭਰ ਕੇ ਪੀਣੇ ਨੇ। ਅਸੀਂ ਹੁਣ ਅੱਗੇ ਵਧਦੇ ਜਾਣਾ ਹੈ ਅਤੇ ਕਦੇ ਵੀ ਨਹੀਂ ਰੁਕਣਾ। ਕੇਂਦਰੀ ਭਾਵ, ਅਸੀਂ ਹੁਣ ਅੱਗੇ ਤੋਂ ਅੱਗੇ ਹੀ ਵਧਦੇ ਜਾਣਾ ਹੈ ਅਤੇ ਧਰਤੀਆਂ ਤੇ ਸਮੁੰਦਰ ਗਾਹੁੰਦੇ ਹੋਏ ਅਸਮਾਨਾਂ ਨੂੰ ਗਾਹੁਣਾ ਹੈ। ਸਾਡੀ ਚਾਲ ਨੂੰ ਕੋਈ ਹੋਣੀ ਜਾਂ ਲੋਕ ਲਾਜ ਨਹੀਂ ਰੋਕ ਸਕਦੀ ਅਤੇ ਇਸ ਦੇ ਦਿਨੋਂ ਦਿਨ ਹੋਰ ਤਿਖੇਰੀ ਹੁੰਦੀ ਜਾਣਾ ਹੈ। ਧੰਨਵਾਦ।